ਹਿੰਮ ਚਲਾਈ ਗਈ ਆ ਯੁੱਧ ਨਸ਼ਿਆਂ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜਾ ਸਾਡਾ ਪੰਜਾਬ ਮੋੜ ਤੋਂ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਕਵਾਇਦ ਆ ਉਹ ਸ਼ੁਰੂ ਹੋ ਚੁੱਕੀ ਆ 3 ਸਾਲ ਹੋ ਗਏ ਸਰਕਾਰ ਬਣੀ ਨੂੰ ਸਾਡੀ ਸਰਕਾਰ ਦੇ ਵਿੱਚ ਸਾਡੇ ਐਮਐਲਏ ਸਭਾਂ ਸਾਡੇ ਮੰਤਰੀ ਸਾਡੇ ਚੇਅਰਮੈਨ ਸਾਡੇ ਸਰਪੰਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਾ ਕਿਸੇ ਸਮਗਲਰ ਦੀ ਨਾ ਕਿਸੇ ਚੋਰ ਦੀ ਨਾ ਕਿਸੇ ਗੈਂਗਸਟਰ ਦੀ ਨਾ ਐਸਐਚਓ ਕੋ ਨਾ ਚੌਕੀ ਇੰਚਾਰਜ ਨਾ ਕਿਸੇ ਐਸਐਸਪੀ ਸਾਹਿਬ ਕੋ ਕਿਤੇ ਸ਼ਿਫਾਰਸ਼ ਨਹੀਂ ਕੀਤੀ ਤੇ ਹੁਣ ਸਰਕਾਰ ਨੇ ਇਹ ਧਿਆ ਕਰ ਲਿਆ ਕਿ ਇਸ ਜ਼ਹਿਰ ਨੂੰ ਖਤਮ ਕਰਨਾ ਤੇ ਇਸ ਜ਼ਹਿਰ ਨੂੰ ਖਤਮ ਕਰਕੇ ਸਾਹ ਲਵਾਂਗੇ ਪਿੰਡਾਂ ਚ ਸਰਪੰਚ ਮੈਂਬਰ ਪੰਚਾਇਤ ਤੇ ਪਿੰਡਾਂ ਦੇ ਲੋਕ ਵੀ ਇਸ ਮੁਹਿੰਮ ਨੂੰ ਜਿਹੜਾ ਹਾਂ ਪੱਕੀ ਹੰਗਾਰਾ ਦਿੰਦੇ ਪਏ ਆ ਵਿਰੋਧੀ ਪਾਰਟੀਆਂ ਦੇ ਕਾਂਗਰਸ, ਅਕਾਲੀ ਦਲ, ਭਾਜਪਾ, बसपा ਹਰ ਪਾਰਟੀ ਦਾ ਬੰਦਾ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮੋਤਬਰ ਨੇ ਜਾਂ ਸਾਡੇ ਚੇਅਰਮੈਨ ਸਰਪੰਚ ਨੇ ਉਹਨਾਂ ਨੂੰ ਵਧਾਈਆਂ ਦਿੰਦੇ ਨਹੀਂ ਥੱਕਦੇ ਕਿ ਸਰਕਾਰ ਨੇ ਵਧੀਆ ਕੰਮ ਕਰਦੀ ਪਈ ਹੈ ਸਰਕਾਰ ਇਹੋ ਜਿਹੇ ਕੰਮ ਕਰਨ ਨਾਲ ਸਰਕਾਰਾਂ ਜਿਹੜੀਆਂ ਉਹ ਫੇਰ ਰਿਪੀਟ ਹੁੰਦੀਆਂ ਇਹ ਲੋਕ ਗੱਲਾਂ ਕਰਦੇ ਆ ਜਿਹੜੇ ਵਿਰੋਧੀ ਪਾਰਟੀਆਂ ਦੇ ਲੋਕ ਆ ਲੋਕ ਇਸ ਗੱਲ ਤੋਂ ਖੁਸ਼ ਆ ਮੈਂ ਨਾਲ ਇਹ ਵੀ ਇੱਕ ਜਿਹੜੇ ਚੋਰ ਆ ਉਹਨਾਂ ਦੀ ਚੀਜ਼ ਤੇ ਇਹ ਕਬਾੜੀਏ 2-400 ਰੁਪਏ ਖਰੀਦ ਲੈਂਦੇ ਆ ਤੇ ਜਦੋਂ ਕਿਸਾਨਾਂ ਨੂੰ ਬਾਅਦ ਚ ਜਾ ਕੇ ਦੁਕਾਨ ਤੋਂ ਤਾਰ ਖਰੀਦਣੀ ਪੈਂਦੀ ਆ ਉਹ ਇੱਕ ਮੋਟਰ ਦੀ ਤਾਰ ਹੁੰਦਾ ਤੇ ਟੋਟਾ 2-4-5 ਮੀਟਰ ਦਾ ਤੇ ਉਹ ਟੋਟਾ ਮੁੜ ਕੇ 5000 ਦਾ 4000 ਦਾ ਕਬਾੜੀਏ 2-400 ਦਾ ਖਰੀਦਦੇ ਆ ਤੇ ਜਿਹੜਾ ਬੰਦਾ ਉਹ ਵੜਨ ਜਾਂਦਾ ਜੇ ਉਹਦੀ ਚੀਜ਼ ਨਾ ਵਿਕੀ ਇਹ ਤੇ ਵੇਖੋ ਜੇ ਲੋਕ ਸਰਕਾਰ ਪੁਲਿਸ ਪ੍ਰਸ਼ਾਸਨ ਸਾਰੇ ਇਕ ਮੁੱਠ ਹੋਇਆ ਉਹਦੇ ਚ ਕਬਾੜੀਆਂ ਨੂੰ ਵੀ ਸਾਥ ਦੇਣਾ ਪਊਗਾ ਜੇ ਕਬਾੜੀਏ ਜਾਂ ਕੋਈ ਹੋਰ ਬੰਦੇ ਜਿਹੜੇ ਨਜਾਇਜ਼ ਚੋਰੀ ਦਾ ਸਮਾਨ ਖਰੀਦਦੇ ਆ ਇਹੋ ਜਿਹਾ ਤੇ ਉਹਨਾਂ ਕਬਾੜੀਆਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ ਵੇਖੋ ਜੇ ਤੁਸੀਂ ਚਾਹੁੰਦੇ ਜੇ ਨਾ ਤੁਸੀਂ ਸੇਫ ਰਹੋ ਤੁਹਾਡੇ ਬੱਚੇ ਸੇਫ ਰਹਿਣ ਤੇ ਤੁਸੀਂ ਵੀ ਲੋਕਾਂ ਦਾ ਸਾਥ ਦਿਓ ਸਰਕਾਰ ਦਾ ਸਾਥ ਦਿਓ ਜੇ ਤੁਸੀਂ ਚੋਰੀ ਦਾ ਸਮਾਨ ਖਰੀਦੋਗੇ ਤੇ ਫਿਰ ਕਾਰਵਾਈ ਤੁਹਾਡੇ ਤੇ ਵੀ ਹੋਊਗੀ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਜਿਹੜੇ ਉਹ ਨਸ਼ੇ ਦੇ ਕੋੜ ਤੇ ਨਾ ਲੱਗਣ ਇਸ ਜ਼ਹਿਰ ਤੇ ਨਾ ਲੱਗਣ ਤੇ ਯਾਰ ਤੁਸੀਂ ਵੀ ਲੋਕਾਂ ਦਾ ਸੋਚੋ ਨਾ ਜਿਹੜੇ ਲੋਕ ਆ ਕੇ ਤੁਹਾਨੂੰ ਜਿਹੜੇ ਸਮੇਕੀਏ ਜਾਂ ਕੋਈ ਗਲਤ ਬੰਦੇ ਚੋਰੀ ਕਰਕੇ ਕਿਸੇ ਨੂੰ ਹੱਥਲ ਕਰਕੇ ਤੁਹਾਨੂੰ 2-400 ਦੀ ਚੀਜ਼ ਵੇਚ ਜਾਂਦੇ ਆ ਤੁਸੀਂ ਆਪਦੇ ਥੋੜੇ ਜੇ ਮੁਨਾਫੇ ਲਈ ਲੋਕਾਂ ਨੂੰ ਫੇਰ ਪੁੱਠੇ ਰਸਤੇ ਚੱਲਣ ਲਈ ਜੇ ਉਹ ਚੀਜ਼ ਤੁਸੀਂ ਨਾ ਲਓ ਤੇ ਆਪੇ ਉਹ ਬੰਦਾ ਨਾ ਚੋਰੀ ਕਰੇ ਤੇ ਨਾ ਨਸ਼ਾ ਕਰੇ ਤੇ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੀ ਮੈਂ ਅੱਗੇ ਵੀ ਗੱਲ ਕਰਦਾ ਨਾ ਕਿ ಗ್ರಾಮ ਸਭਾ ਦੇ اجلاس ਸੱਦ ਕੇ ਸਰਪੰਚ ਸਾਬਾਨ ਮਤੇ ਪਾਉਣ ਮਤੇ ਪਾ ਕੇ ਉਹਨਾਂ ਦੇ ਵਿੱਚ ਜਿਹੜੇ ਲੋਕ ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ ਜਾਂ ਆਪਦੇ ਜਿਹੜੀ ਇਹਨਾਂ ਦੀ ਪ੍ਰਾਪਰਟੀ ਕਮਰਸ਼ੀਅਲ ਜਾਂ ਘਰ ਉਹਨਾਂ ਦੇ ਨੰਬਰ ਲਵਾ ਕੇ ਜ਼ਮਾਨਤਾਂ ਦਿੰਦੇ ਆ ਉਹ ਸਾਰੇ ਯਾਰ ਆਪਾਂ ਸਮਾਜ ਦਾ ਸਾਥ ਦਈਏ ਤੇ ਨਾਲ ਮਤੇ ਪੈਣ ਵੀ ਜੇ ਇਹ ਲੋਕ ਜਾ ਕੇ ਜਮਾਨਤਾ ਦਿੰਦੇ ਆ ਨੰਬਰਦਾਰ ਜਾਂ ਮੈਂਬਰ ਪੰਚਾਇਤ ਜਾਂ ਕੋਈ ਸਰਪੰਚ ਜਾਂ ਕਾਉਂਸਲਰ ਜਮਾਨਤ ਦਿੰਦਾ ਉਹਨਾਂ ਲੋਕਾਂ ਦਾ ਵੀ ਸਮਾਜ ਦੇ ਵਿੱਚ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਬਾਈਕਾਟ ਹੋਵੇ ਤਾਂ ਜੋ ਉਹਨਾਂ ਲੋਕਾਂ ਨੂੰ ਸਮਝ ਆਵੇ ਕਿ ਇੱਕ ਗਲਤ ਬੰਦੇ ਕਰਕੇ ਜਿਹੜਾ ਸਮਾਜ ਨੂੰ ਗੱਲ ਲੰਦੇ ਆ ਪੰਜਾਬ ਨੂੰ ਗੱਲ ਲੰਦੇ ਆ ਉਹਨਾਂ ਕਰਕੇ ਸਾਡਾ ਵੀ ਸਮਾਜ ਦੇ ਵਿੱਚ ਬਾਈਕਾਟ ਹੋਇਆ ਤੇ ਲੋਕ ਪਛਾਣ ਨੂੰ ਮੁੜਨ ਤੇ ਇਹ ਇਸ ਤਰ੍ਹਾਂ ਕੀ ਹੁੰਦਾ ਜਦੋਂ ਮਤੇ ਨਹੀਂ ਪੈਂਦੇ ਉਹ ਇੱਕ ਜਣਾ ਜਮਾਂਤ ਦੇ ਆਉਂਦਾ ਉਹਨੂੰ ਹੁੰਦਾ ਵੀ ਮੈਨੂੰ ਕਿਹੜਾ ਕੋਈ ਵੇਂਦਾ ਮੈਂ ਦੇਉਣਾ ਉਹ ਵੇਖੋ ਵੇਖੀ ਦੂਜਾ ਤੋਰ ਪੈਂਦਾ ਜਦੋਂ ਮਤੇ ਪਏ ਹੋਣਗੇ ਜਦੋਂ ਇੱਕ ਰੁਕੂਗਾ ਇੱਕ ਦੂਜੇ ਨੂੰ ਵੀ ਰੋਕੂਗਾ ਜੇ ਕੋਈ ਜਾਊਗਾ ਉਹਦਾ ਫਿਰ ਪਿੰਡ ਦੇ ਵਿੱਚ ਬਾਈਕਾਰਡ ਕਰੋ ਨਾ ਵਿਆਹ ਤੇ ਸੱਦੋ ਨਾ ਸ਼ਾਦੀ ਤੇ ਸੱਦੋ ਇੱਕ ਜਿਹੜੇ ਸਮਗਲਰ ਆ ਜਾਂ ਕੋਈ ਗਲਤ ਅੰਸਰ ਆ ਗੈਂਗਸਟਰ ਆ ਉਹ ਯਾਰ ਮੈਂ ਕਈ ਵਾਰ ਇਹਨਾਂ ਲੋਕਾਂ ਨੇ ਵਿਆਹਾਂ ਦੇ ਰੀਤ ਵਿੱਚ ਸੱਦ ਕੇ ਤੇ ਅਗਲੀਆਂ ਕੁਰਸੀਆਂ ਤੇ ਪਾਏ ਹੁੰਦੀਆਂ ਜਿਹੜੇ ਲੋਕ ਸਮਾਜ ਦੇ ਨਹੀਂ ਕੁਝ ਲੱਗਦੇ ਜਿਹੜੇ ਲੋਕ ਸਮਾਜ ਨੂੰ ਗਾਲ੍ਹਦੇ ਆ ਉਹਨਾਂ ਲੋਕਾਂ ਨੂੰ ਯਾਰ ਵਿਆਹਾਂ ਤੇ ਜਾਂ ਸ਼ਾਦੀਆਂ ਤੇ ਜਾਂ ਮਰਗਾਂ ਭੋਗਾਂ ਤੇ ਸੱਦਨ ਦਾ ਕੀ ਪੈਦਾ ਇਹਨਾਂ ਲੋਕਾਂ ਦਾ ਬਾਈਕਾਟ ਕਰਾਂਗੇ ਤੇ ਫੇਰ ਸਾਡਾ ਪੰਜਾਬ ਬਚਣਾ ਆਤਵਾਦ ਉਦੋਂ ਖਤਮ ਹੋਇਆ ਹੀ ਜਦੋਂ ਲੋਕਾਂ ਨੇ ਤਿਆਰ ਕਰ ਲਿਆ ਸੀ ਵੀ ਅਸੀਂ ਇਹਨਾਂ ਲੋਕਾਂ ਨੂੰ ਨਾ ਘਰਾਂ ਜਵੜਨ ਦੇਣਾ ਨਾ ਮੋਟਰਾਂ ਤੇ ਬਹਿਣ ਦੇਣਾ ਲੋਕਾਂ ਨੇ ਆਪਣੇ ਬੂਹੇ ਬੰਦ ਕਰ ਲਏ ਜੇ ਕੋਈ ਆਉਂਦਾ ਸੀ ਤੇ ਲੋਕ ਪੁਲਿਸ ਨੂੰ ਖਬਰ ਦਿੰਦੇ ਤੇ ਫੇਰ ਜਾ ਕੇ ਅਤਵਾਦ ਖਤਮ ਹੋਇਆ ਜੇ ਆਪਾਂ ਵੀ ਚਾਹੁੰਦੇ ਹਾਂ ਕਿ ਪੰਜਾਬ ਰੰਗਲਾ ਬਣੇ ਸਾਫ਼ ਸੁਥਰਾ ਤੇ ਇਹ ਹਰ ਵਰਗ ਨੂੰ ਹਰ ਵਪਾਰੀ ਨੂੰ ਹਰ ਮਜ਼ਦੂਰ ਨੂੰ ਮਿਸਤਰੀ ਨੂੰ ਸਾਰਿਆਂ ਨੂੰ ਸਾਨੂੰ ਸਾਥ ਦੇਣਾ ਪੈਣਾ ਤੇ ਫੇਰ ਜਾ ਕੇ ਸਾਡਾ ਸਮਾਜ ਸਾਫ਼ ਹੋਣਾ ਲੋਕਾਂ ਦੇ ਸਹਿਯੋਗ ਤੋਂ ਬਿਨਾ ਕੋਈ ਵੀ ਕੰਮ ਨੇਪਰੇ ਨਹੀਂ ਚੜ੍ਹ ਸਕਦਾ